ਰੋਜੀ ਰੋਟੀ ਲਈ, ਪੜ੍ਹਾਈ ਲਈ, ਇੱਥੇ ਆ ਕੇ ਰੁਜ਼ਗਾਰ ਲਈ। ਇੱਥੇ ਆ ਕੇ ਕੁਝ ਗਲਤ ਲੋਕਾਂ ਨੇ ਇਹਨੂੰ ਮਿਸਯੂਜ਼ ਕਰਨਾ ਸ਼ੁਰੂ ਕਰਤਾ। ਇਹਦੀ ਮੈਂਟਲੀ ਮਤਲਬ ਬਹੁਤ ਜ਼ਿਆਦਾ ਇਹਨੂੰ ਹਰਾਸ ਕੀਤਾ, ਇਹ ਮੈਂਟਲੀ ਅਪਸੈਟ ਹੋ ਗਈ ਬੱਚੀ। ਇਹਦਾ ਪਾਸਪੋਰਟ ਵੀ ਰੱਖ ਲਿਆ, ਪੈਸੇ, ਮਤਲਬ ਇਹਦੇ ਕੋਲੇ ਕੁਝ ਵੀ ਨਹੀਂ ਬਚਿਆ। ਇਹਦੀ ਆਇਡੈਂਟੀਟੀ ਹੋਈ ਖੋਹ ਲਈ ਉਹਨਾਂ ਨੇ। ਤਿੰਨ ਲੱਖ ਰੁਪਏ ਓਵਰਸਟੇ ਦਾ ਦੇਖੋ ਉਹਨਾਂ ਨੇ ਮਾਫ ਕਰਤਾ। ਉਹਨਾਂ ਦਾ ਵੀ ਬਹੁਤ ਬਹੁਤ thank you ਹੈ ਜੀ, ਜਿਨ੍ਹਾਂ ਨੇ ਡਿਪਾਰਟਮੈਂਟ ਨੇ ਸਾਰਾ ਕਾਰਜ ਕੀਤਾ। ਅੱਜ ਸ਼ੈਰਨ ਦਾ ਵੀਜ਼ਾ ਵੀ ਲੱਗ ਗਿਆ। ਅੱਜ ਸ਼ੈਰਨ ਆਪਣੇ ਘਰੇ ਜਾਣ ਲਈ ਤਿਆਰ ਆ। ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਸਾਰਿਆਂ ਨੇ ਦੁਆਵਾਂ ਦਿੱਤੀਆਂ, ਅਰਦਾਸਾਂ ਕੀਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨੁੱਖਤਾ ਦੀ ਸੇਵਾ ਪਰਿਵਾਰ ਦੇ ਵਿੱਚ ਜਿਹੜੀ ਸੇਵਾ ਸਾਡੇ ਲੇਖੇ ਲੱਗੀ ਆ, ਹਮੇਸ਼ਾ ਗੁਰੂ ਸਾਹਿਬ ਨੇ ਪਿਛਲੇ ਦਸ ਸਾਲਾਂ ਤੋਂ ਸਿਰ ਤੇ ਹੱਥ ਰੱਖ ਕੇ ਸਾਡੇ ਤੋਂ ਸੇਵਾਵਾਂ ਲਈਆਂ। ਪਹਿਲਾਂ ਸਟੈਨਲੀ ਵੀਰੇ ਨੂੰ ਦਿੱਲੀ ਤੋਂ ਲੈ ਕੇ ਆਏ ਸੀ, ਤੁਸੀਂ ਦੇਖੀ ਸੀ ਵੀਡੀਓ। ਨਾਈਜੀਰੀਆ ਉਹਨੂੰ ਬੈਂਸਲੇ ਜੀ ਛੱਡ ਕੇ ਆਏ ਜਾ ਕੇ, ਜਿੱਥੇ ਕੰਟਰੀ ਦੇ ਵਿੱਚ ਬੜੀ ਗੈਂਗਵਾਰ ਚੱਲਦੀਆਂ ਸੀ, ਬੜੀ ਖਤਰਨਾਕ ਪੋਜੀਸ਼ਨ ਦੇ ਵਿੱਚ ਸੀ ਉਸ ਟਾਈਮ। ਤੇ ਉਸ ਟਾਈਮ ਬੈਂਸਲੇ ਜੀ ਉਹਨੂੰ ਜਾ ਕੇ ਉੱਥੇ ਛੱਡ ਕੇ ਆਏ। ਸਰੋਜ ਭੈਣ ਦਾ ਧੰਨਵਾਦ ਜਿਹਨੇ ਸਾਨੂੰ ਦੱਸਿਆ ਸੀ। ਉਸ ਤੋਂ ਬਾਅਦ ਇਹਨਾਂ ਦੋਨੋਂ ਹਸਬੈਂਡ ਵਾਈਫ ਨੇ ਇੰਨੀ ਕੋਸ਼ਿਸ਼ ਕੀਤੀ, ਇੰਨੇ ਐਫਰਟਸ ਕੀਤੇ। ਨਾਈਜੀਰੀਆ ਐਮਬੈਸੀ ਦੇ ਐਮਬੈਸਡਰ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਆਊਟ ਆਫ ਵੇ ਹੋ ਕੇ ਹੈਲਪ ਕੀਤੀ ਔਰ ਸਟੈਨਲੀ ਦਾ ਵੀਜ਼ਾ ਲਾ ਕੇ ਉਹਨੂੰ ਵਾਪਸ ਉਹਦੇ ਬੱਚਿਆਂ ਕੋਲੇ ਭੇਜਿਆ। ਸਟੈਨਲੀ ਦੀਆਂ ਤਸਵੀਰਾਂ ਦੇਖੋ ਕਿੱਦਾਂ ਸਟੈਨਲੀ ਆਪਣੇ ਬੱਚਿਆਂ 'ਚ ਰਹਿ ਰਿਹਾ। ਤੇ ਫਿਰ ਉਸ ਤੋਂ ਬਾਅਦ ਲਵਲੀ ਯੂਨੀਵਰਸਿਟੀ ਵੱਲੋਂ ਸਾਨੂੰ ਸ਼ੈਰਨ ਮਿਲੀ। ਸਾਨੂੰ ਵੀਡੀਓ ਆਈ ਵੀ ਇੱਥੇ ਇੱਕ ਲੜਕੀ ਜਿਹੜੀ ਕਿ ਸਾਊਥ ਅਫਰੀਕਾ ਦੀ ਆ, ਵੀ ਉੱਥੇ ਘੁੰਮ ਰਹੀ ਆ।
ਭਾਜੀ ਸੌਰੀ, ਨਾਈਜੀਰੀਆ।
ਨਾਈਜੀਰੀਆ ਫਿਰ ਬਾਅਦ 'ਚ ਪਤਾ ਲੱਗਿਆ ਸਾਨੂੰ, ਸਾਊਥ ਅਫਰੀਕਾ ਦੱਸਿਆ ਕਿਸੇ ਨੇ।
ਹਾਂ, ਅੱਛਾ ਅੱਛਾ, ਓਕੇ।
ਫਿਰ ਜਦੋਂ ਅਸੀਂ ਲੈ ਕੇ ਆਏ, ਫਿਰ ਸਾਡੀ ਭੈਣ ਨੇ, ਸੁਖਵਿੰਦਰ ਹੋਣਾ ਨੇ ਇਹਦੇ ਨਾਲ ਗੱਲਬਾਤ ਕਰਕੇ ਸਾਰੀ ਫਿਰ ਇਹਦਾ ਐਡਰੈਸ ਪਤਾ ਕੀਤਾ। ਫਿਰ ਇਹ ਪਤਾ ਲੱਗਿਆ ਵੀ ਇਹ ਨਾਈਜੀਰੀਆ ਦੀ ਹੈ ਬੱਚੀ। ਇਹ ਨਾਈਜੀਰੀਆ ਤੋਂ ਇੱਥੇ ਆਈ ਸੀ ਰੋਜੀ ਰੋਟੀ ਲਈ, ਪੜ੍ਹਾਈ ਲਈ, ਇੱਥੇ ਆ ਕੇ ਰੁਜ਼ਗਾਰ ਲਈ। ਇੱਥੇ ਆ ਕੇ ਕੁਝ ਗਲਤ ਲੋਕਾਂ ਨੇ ਇਹਨੂੰ ਮਿਸਯੂਜ਼ ਕਰਨਾ ਸ਼ੁਰੂ ਕਰਤਾ। ਇਹਦੀ ਮੈਂਟਲੀ ਮਤਲਬ ਬਹੁਤ ਜ਼ਿਆਦਾ ਇਹਨੂੰ ਹਰਾਸ ਕੀਤਾ, ਇਹ ਮੈਂਟਲੀ ਅਪਸੈਟ ਹੋ ਗਈ ਬੱਚੀ।
ਇਹਦਾ ਪਾਸਪੋਰਟ ਵਗੈਰਾ ਉਹਨਾਂ ਨੇ ਰੱਖ ਲਿਆ ਸੀ, ਤਾਂ ਜ਼ਿਆਦਾ ਅਪਸੈਟ ਹੋਈ ਸੀ।
ਹਾਂ, ਇਹਦਾ ਪਾਸਪੋਰਟ ਵੀ ਰੱਖ ਲਿਆ, ਪੈਸੇ, ਮਤਲਬ ਇਹਦੇ ਕੋਲੇ ਕੁਝ ਵੀ ਨਹੀਂ ਬਚਿਆ। ਇਹਦੀ ਆਇਡੈਂਟੀਟੀ ਹੋਈ ਖੋਹ ਲਈ ਉਹਨਾਂ ਨੇ। ਤੇ ਫਿਰ ਉਸ ਤੋਂ ਬਾਅਦ ਇਹ ਅਪਸੈਟ ਹੋ ਕੇ ਸੜਕਾਂ ਤੇ ਪਿਛਲੇ ਲੰਬੇ ਸਮੇਂ ਤੋਂ ਇਹ ਭੈਣ ਉੱਥੇ ਲਵਲੀ ਯੂਨੀਵਰਸਿਟੀ ਦੇ ਆਸ-ਪਾਸ ਦੇ ਇਲਾਕੇ ਦੇ ਵਿੱਚ ਸੜਕਾਂ ਤੇ ਘੁੰਮ ਰਹੀ ਸੀ। ਇਹਨੂੰ ਅਸੀਂ ਲੈ ਕੇ ਆਏ ਸੀਗੇ ਜੀ ਤੀਹ ਚਾਰ ਵੀਹ ਸੌ ਪੱਚੀ ਨੂੰ, ਚੌਥੇ ਮਹੀਨੇ ਦੇ ਵਿੱਚ, ਅਪ੍ਰੈਲ ਦੇ ਵਿੱਚ, ਹੈ ਨਾ, ਤੀਹ ਅਪ੍ਰੈਲ ਨੂੰ। ਪੰਜ ਮਹੀਨੇ ਹੋ ਗਏ ਇਹਨੂੰ ਭੈਣ ਨੂੰ। ਇਹ ਭੈਣ ਦਾ ਪੱਕਾ ਪਤਾ ਮੈਨੂੰ ਬੋਲਣੀ ਹੋਣਾ। ਭੈਣੇ, ਕਿਹੜਾ ਇਹ? ਮਰਾਂਡੀ?
ਹਾਂ ਹਾਂਜੀ, ਮਰਾਂਡੀ ਮਕਾਈਓ, ਨਾਈਜੀਰੀਆ।
ਹਾਂ, ਮਰਾਂਡੀ ਮਕਾਈਓ ਨਾਈਜੀਰੀਆ ਦੀ ਇਹ ਰਹਿਣ ਵਾਲੀ ਹੈ ਬੱਚੀ। ਇਹ ਭੁਟਾਨੀ ਕਲੋਨੀ ਹੈ ਜਿਹੜੀ ਉੱਥੇ, ਉਹਦੇ ਕੋਲੇ ਘੁੰਮਦੀ ਸੀਗੀ ਜਲੰਧਰ ਸ਼ਹਿਰ ਦੇ ਵਿੱਚ। ਤੇ ਉਹਨਾਂ ਨੇ ਦੱਸਿਆ ਵੀ ਤਿੰਨ ਚਾਰ ਮਹੀਨਿਆਂ ਤੋਂ ਇਹ ਭੈਣ ਇੱਥੇ ਹੀ ਰਹਿ ਰਹੀ ਆ, ਫੁੱਟਪਾਥ ਤੇ ਸੌ ਜਾਂਦੀ ਜਾਂ ਕਿਤੇ ਸੜਕ ਤੇ ਕਿਨਾਰੇ ਤੇ, ਜਾਂ ਇੱਕ ਉੱਥੇ ਚਰਚ ਬਣੀ ਸੀ, ਉਹ ਚਰਚ ਦੇ ਗੇਟ ਦੇ ਅੰਦਰ ਵੜ ਕੇ ਸੌ ਜਾਂਦੀ ਸੀਗੀ।
ਤਾਂ ਫਿਰ ਜਿਵੇਂ ਸਟੈਨਲੀ ਮੌਕੇ ਕੋਸ਼ਿਸ਼ਾਂ ਕੀਤੀਆਂ, ਫਿਰ ਸੁਖਵਿੰਦਰ ਭੈਣ ਤੇ ਬੈਂਸਲੇ ਜੀ ਨੇ ਇਸ ਬੱਚੀ ਵਾਸਤੇ ਵੀ ਕੋਸ਼ਿਸ਼ ਸ਼ੁਰੂ ਕੀਤੀ। ਫਿਰ ਉੱਥੇ ਨਾਈਜੀਰੀਆ ਦੇ ਐਮਬੈਸਡਰ ਸਾਹਿਬ ਨਾਲ ਗੱਲ ਕੀਤੀ, ਫਿਰ ਬਾਕੀ ਭੈਣ ਦੱਸਣਗੇ ਇਹਨਾਂ ਨੇ ਫਿਰ ਕੀ ਕੀ ਐਫਰਟ ਕਰਕੇ ਅੱਜ ਸ਼ੈਰਨ ਦਾ ਵੀਜ਼ਾ ਵੀ ਲੱਗ ਗਿਆ। ਅੱਜ ਸ਼ੈਰਨ ਆਪਣੇ ਘਰੇ ਜਾਣ ਲਈ ਤਿਆਰ ਆ। ਤੇ ਤੁਹਾਡਾ ਵੀ ਧੰਨਵਾਦ, ਤੁਸੀਂ ਸਾਰਿਆਂ ਨੇ ਦੁਆਵਾਂ ਦਿੱਤੀਆਂ, ਅਰਦਾਸਾਂ ਕੀਤੀਆਂ। ਤੇ ਇਹ ਬੱਚੀ ਦਾ ਤਿੰਨ ਲੱਖ ਰੁਪਇਆ ਫਾਈਨ ਪੈਣਾ ਸੀਗਾ, ਜਿਹੜਾ ਇਹ ਇੱਥੇ ਇੰਡੀਆ ਰਹੀ ਲੇਟ ਫੀਸ ਪੈਣੀ ਸੀ ਬਿਨਾਂ ਕਿਸੇ ਓਵਰਸਟੇ ਦੇ।
ਹਾਂਜੀ, ਓਵਰਸਟੇ ਭਾਜੀ ਇੱਦਾਂ ਜਦੋਂ ਆਪਾਂ ਦੋ ਤੋਂ ਤਿੰਨ ਸਾਲ ਓਵਰਸਟੇ ਹੋ ਜਾਂਦੇ ਇੰਡੀਆ 'ਚ, ਕੋਈ ਵੀ ਫੋਰਨਰ ਆ, ਤਾਂ ਫਾਈਨ ਜਿਹੜਾ ਅਪ ਟੂ ਥ੍ਰੀ ਲੈਕਸ ਆ।
ਹੂੰ ਜੀ,
ਅਤੇ ਫਿਰ ਅਸੀਂ ਮੈਂ ਤਾਂ ਵੈਮਸਲੇ ਦਸ ਕੁ ਦਿਨ ਪਹਿਲਾਂ ਜਿਹੜਾ F R R O office, ਜਿਹੜਾ ਨੋਰਥ ਇੰਡੀਆ ਦਾ ਫੋਰਨਰਸ ਵਾਸਤੇ ਮੇਨ ਹੈੱਡ ਆਫਿਸ ਆ, ਉਹ ਅੰਮ੍ਰਿਤਸਰ ਆ। ਅਤੇ ਅਸੀਂ ਉੱਥੇ ਜਾ ਕੇ ਫਿਰ ਰਿਕੁਐਸਟ ਕੀਤੀ ਅਤੇ ਫਿਰ ਅਸੀਂ ਤੁਹਾਡੀ ਫੋਟੋ ਦਿਖਾਈ, ਉਹ ਤੁਹਾਨੂੰ ਜਾਣਦੇ ਸੀ, ਬਹੁਤ ਖੁਸ਼ ਹੋਏ ਉਹ। ਅਸੀਂ ਦੱਸਿਆ ਕਿ ਭਾਅ ਜੀ ਨੇ ਇਹਦਾ ਇਹਦਾ ਬਿਲਕੁਲ ਠੀਕ ਨਹੀਂ ਸੀ, ਇਹਦਾ ਇਲਾਜ ਕਰਾਇਆ ਚਾਰ ਪੰਜ ਮਹੀਨੇ, ਇਹਦੀ ਪ੍ਰੋਪਰ ਟੇਕ ਕੇਅਰ ਕੀਤੀ, ਸਾਰਾ ਭਾਅ ਜੀ ਨੇ ਖਰਚਾ ਕੀਤਾ। ਮੈਨੂੰ ਪਤਾ ਆ ਐਮਬੈਸੀ ਦੀਆਂ ਫੀਸਾਂ ਵੀ ਭਰੀਆਂ, ਹੋਰ ਤੁਸੀਂ ਕਿੰਨੇ ਪੈਸੇ ਭਰੇ ਮੈਨੂੰ ਪਤਾ, ਮੈਂ ਆਪਣੇ ਹੱਥੀਂ ਭਰੇ ਆ ਭਾਅ ਜੀ ਤੁਹਾਡੇ ਤੋਂ ਲੈ ਕੇ, ਹੈ ਨਾ।
ਉਹ waheguru ਕਰਨ। ਹੂੰ ਹੂੰ
ਪਰ ਜਿਹੜਾ ਫਾਈਨ ਸੀ ਅਪ ਟੂ ਥ੍ਰੀ ਲੱਖ, ਫਿਰ ਉਹ ਕਹਿੰਦੇ ਵੀ ਭਾਅ ਜੀ ਲਈ ਰਿਗਾਰਡ ਲਈ ਫਿਰ ਉਹਨਾਂ ਨੇ ਮਾਫ ਕਰ ਦਿੱਤਾ।
ਮਾਫ ਕਰਤਾ।
ਹਾਂਜੀ, ਅਦਰਵਾਈਜ਼ ਮਾਫ ਨਹੀਂ ਕਰਦੇ ਫਾਈਨ ਓਵਰਸਟੇ ਦਾ।
ਬਿਲਕੁਲ ਤਿੰਨ ਲੱਖ ਰੁਪਇਆ ਓਵਰਸਟੇ ਦਾ ਦੇਖੋ ਉਹਨਾਂ ਨੇ ਮਾਫ ਕਰਤਾ, ਉਹਨਾਂ ਦਾ ਵੀ ਬਹੁਤ ਬਹੁਤ thank you ਹੈ ਜੀ, ਜਿਨ੍ਹਾਂ ਨੇ ਡਿਪਾਰਟਮੈਂਟ ਨੇ ਸਾਰਾ ਕਾਰਜ ਕੀਤਾ।
ਹਾਂਜੀ। ਹਾਂਜੀ।
ਔਰ ਸਭ ਤੋਂ ਵੱਡਾ ਧੰਨਵਾਦ ਤਾਂ ਮੈਂ ਸਾਡੀ ਭੈਣ ਦਾ ਸੁਖਵਿੰਦਰ ਦਾ ਤੇ ਵੈਂਸਲੇ ਜੀ ਦਾ ਕਰਦਾ ਹਮੇਸ਼ਾ ਇਹਨਾਂ ਨੂੰ, ਮਤਲਬ ਸਾਡੇ ਨਾਲੋਂ ਵੀ ਜ਼ਿਆਦਾ।
Thank
ਹੁਣ ਜਿਵੇਂ ਸਾਡੇ ਕੋਲੇ ਇੱਕ ਹੋਰ ਵੀਰ ਆ ਇੱਥੇ ਅੰਸ਼ੂਮਾਨਾ, ਅੰਸ਼ੂਮਾਨਾ ਵੀ ਇੱਕ ਉਹ ਉਹ ਵੈਸਟ ਅਫਰੀਕਾ ਦਾ ਹਨਾ,
ਹਾਂਜੀ, ਉਹ ਹੈਗਾ ਸੀਰਾ ਲਿਓਨ, ਹਾਂਜੀ, ਵੈਸਟ ਅਫਰੀਕਾ ਦੀ ਕੰਟਰੀ ਆ।
ਸਿਰੀ ਲਿਓਨ ਵੈਸਟ ਅਫਰੀਕਾ ਦਾ ਹਨਾ, ਉਹਨੂੰ ਬੰਬੇ ਤੋਂ ਲੈ ਕੇ ਆਏ ਸੀ ਸਾਡੇ ਕੋਲੇ ਵੀਰ, ਉਹਦੀ ਲੱਤ ਗਲੀ ਹੋਈ ਸੀ। ਹਾਂ,
You can say something.
No, we are ਬਹੁਤ ਬਹੁਤ ਮੁਬਾਰਕ ਹੋ, thank you. Uh, Paji, you have done, actually you are more than guru for us. You have done a lot of work, hard work for keeping these people. They have, uh, she has recovered. And when I look at uh, the other Anshuman, he had, he was going to be amputated, but because of the help of Paji, uh, his medical expenses, his stay, food, everything, now he can walk.
Anshuman. Hmm. He can walk.
And she's be going back to Nigeria with a lot of hope and happiness, and she has regained her consciousness. May God bless you.
thank you,
May God give you everything that maybe you deserve.
thank you,
And we are always there to support you twenty-four into seven.
Twenty four seven we are available.
thank you, thank you,
ਹਾਂ।
God.
thank you.
Thank you ਭਾਜੀ, thank.
ਅਸੀਂ ਬਹੁਤ ਲੱਕੀ ਹਾਂ, ਬਾਬਾ ਜੀ ਨੇ ਸਾਨੂੰ ਇਹ ਡਿਊਟੀ ਬਖਸ਼ੀ ਆ ਤੇ ਅੱਜ ਸਾਡੀ ਇਹ ਧੀ ਪਰਦੇਸਣ ਆਪਦੇ ਘਰੇ ਚੱਲੀ ਆ ਵਾਪਸ।
ਹਾਂਜੀ, ਸੇਵਾ ਅਸੀਂ ਉਸ ਪਾਰ।
ਔਰ ਸਾਨੂੰ ਇਸ ਗੱਲ ਦਾ ਬਹੁਤ ਮਾਣ ਆ ਵੀ ਇਹ ਸੇਵਾ ਸਾਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬਖਸ਼ੀ ਭੈਣ ਭਰਾਵਾਂ ਨੂੰ, ਵੀ ਜਿਹੜੀ ਅਸੀਂ ਇਹ ਕਰ ਪਾਏ।
ਔਰ ਜਿਹੜੀ ਇਹਨਾਂ ਦੇ ਪੈਸੇ, ਜਿਹੜੀਆਂ ਫੀਸਾਂ ਜਾਂ ਇਹਨਾਂ ਦਾ ਖਾਣਾ, ਇਹਨਾਂ ਦਾ ਇਲਾਜ, ਉਹ ਸਭ ਉਹਨੇ ਕਰਾਇਆ। ਸਾਡੀ ਕੋਈ ਔਕਾਤ ਨਹੀਂ, ਸਾਡੇ ਕੋਲ ਇੱਕ ਵੀ ਪੈਸਾ, ਇੱਕ ਵੀ ਰੁਪਈਆ ਨਹੀਂ ਆਪਣਾ, ਇਹ ਉਹਦਾ ਹੀ ਦਿੱਤਾ ਹੋਇਆ। ਦਵਾਈ, ਦਾਰੂ, ਛੱਤ, ਲੀੜਾ, ਕੱਪੜਾ ਸਭ ਉਹ ਦੇ ਰਿਹਾ। ਅਸੀਂ ਤਾਂ ਆਪ ਦਿੱਤਾ ਹੋਇਆ ਖਾਂਦੇ ਹਾਂ ਇਹਨਾਂ ਦਾ ਹੀ। ਪਿਛਲੇ ਦਸ ਸਾਲਾਂ ਤੋਂ ਕੋਈ ਇੱਕ ਵੀ ਰੁਪਈਏ ਦਾ ਅਸੀਂ ਕੋਈ ਕੰਮ ਨਹੀਂ ਕੀਤਾ। ਬਸ ਦਿਨ ਰਾਤ ਇੱਥੇ ਜਿਹੜੀ ਸੇਵਾ ਵਾਹਿਗੁਰੂ ਨੇ ਬਖਸ਼ੀ ਆ ਉਹ ਕਰ ਰਹੇ ਹਾਂ, ਔਰ ਉਹਨਾਂ ਦੇ ਦਿੱਤੇ ਹੋਏ ਦੇ ਵਿੱਚੋਂ ਹੀ ਅਸੀਂ ਅੱਗੋਂ ਇਹ ਸਾਰਾ ਕੁਝ ਕਰ ਪਾ ਰਹੇ ਹਾਂ। ਤੇ ਜਿਹਦੇ ਸਰੂਪ ਇਸ ਤਰ੍ਹਾਂ ਦੇ ਲੋਕ ਆਪਣੇ ਆਪਣੇ ਪਰਿਵਾਰਾਂ 'ਚ ਆਪਣੇ ਆਪਣੇ ਮਾਂ ਪਿਓ ਨੂੰ ਮਿਲਣ ਵਾਸਤੇ ਆਪਣੇ ਜੀਵਨ 'ਚ ਅੱਗੇ ਵਧ ਰਹੇ ਨੇ। ਤੇ ਅੱਜ ਸ਼ਰਨ ਨੂੰ ਆਪਾਂ ਹੁਣ ਕਦੋਂ, ਕਿੰਨੀ ਤਰੀਕ ਦਾ ਹੈਗਾ ਪ੍ਰੋਗਰਾਮ ਭੈਣੇ ਆਪਣਾ?
ਇਹ ਚੌਦਾਂ ਦੀ ਫਲਾਈਟ ਆ ਭਾਜੀ ਇਹਦੀ, ਸ਼ਾਮ ਦੀ ਪੰਜ ਵਜੇ ਦੀ।
ਚੌਦਾਂ ਤਰੀਕ ਦੀ
ਪਰ ਪਹਿਲਾਂ ਆਪਾਂ ਇੱਥੋਂ ਐਮਬੈਸੀ ਜਾਣਾ ਆ, ਨਾਈਜੀਰੀਅਨ ਐਮਬੈਸੀ।
ਦਿੱਲੀ,
ਹਾਂਜੀ, ਉੱਥੋਂ ਪੇਪਰ ਕਲੈਕਟ ਕਰਨੇ ਆ ਇਹਦੇ, ਅਤੇ ਉਹਨਾਂ ਨੇ ਸਾਨੂੰ ਬੁਲਾਇਆ ਆ, ਆਪਾਂ ਜਾਵਾਂਗੇ ਉੱਥੇ ਅਤੇ ਉਹ ਤੋਂ ਬਾਅਦ ਫਿਰ ਆਪਾਂ ਇਹਨੂੰ ਏਅਰਪੋਰਟ 'ਤੇ ਡਰੋਪ ਕਰ ਦੇਣਾ।
ਦਿੱਲੀ ਏਅਰਪੋਰਟ ਤੋਂ ਫਿਰ ਇਹਦੀ ਚੌਦਾਂ ਤਰੀਕ ਦੀ ਫਲਾਈਟ ਆ ਜੀ।
ਫਲਾਈਟ ਆ।
ਅਸੀਂ ਇਹਨੂੰ ਚੌਦਾਂ ਤਰੀਕ ਨੂੰ ਭੈਣ ਨੂੰ ਦਿੱਲੀ ਏਅਰਪੋਰਟ ਤੋਂ ਚੜ੍ਹਾ ਕੇ ਆਵਾਂਗੇ। ਟਿਕਟ ਇਹਦੀ ਕਰਾ ਲਈ ਆ ਅਸੀਂ ਜੀ, ਟਿਕਟ ਵਾਹਿਗੁਰੂ ਕਰਾਉਣ ਵਾਲੇ ਆ ਭੈਣੇ।
ਭਾਜੀ ਨੇ ਕਰਾ ਕੇ ਦਿੱਤੀ ਆ। ਹਾਂਜੀ।
ਤੇ ਉਹ ਧੰਨਵਾਦ ਆ ਰਾਜਾ ਜੀ ਦਾ ਵੀ, ਜਿਹੜੇ ਸਾਡੇ ਹਮੇਸ਼ਾ ਜਦੋਂ ਵੀ ਅਸੀਂ ਉਹਨਾਂ ਨੂੰ ਕੋਈ ਕਾਲ ਕਰਦੇ ਹਾਂ, ਪਹਿਲਾਂ ਸਟੈਨਲੀ ਦੀ ਵੀ ਟਿਕਟ ਉਹਨਾਂ ਨੇ ਕਰਾਈ ਆ, ਤੇ ਉਹ ਵੀ ਹਮੇਸ਼ਾ ਸਾਡਾ ਸਹਿਯੋਗ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਿਓ ਅਸੀਂ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੀਏ ਤੇ ਇਸੇ ਤਰ੍ਹਾਂ ਹੀ ਇਹਨਾਂ ਜਿਹੜੀਆਂ ਡਿਊਟੀਆਂ ਸਾਨੂੰ ਬਾਬਾ ਜੀ ਨੇ ਬਖਸ਼ੀਆਂ ਸੀ ਚੰਗੇ ਮਨ ਨਾਲ, ਸਾਫ਼ ਨੀਅਤ ਨਾਲ ਕਰਦੇ ਰਹੀਏ। ਤੁਹਾਡਾ thank you ਬੈਂਟਲੇ ਜੀ, thank you very much. ਸ਼ੁਕਰਾਨਾ ਭੈਣੇ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰਾਨਾ।
Thank you ਭਾਜੀ, thank you ਭਾਜੀ, thank you.
Sukhwinder ਭੈਣੇ, ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।